ਇੱਕ ਵਾਰ ਗੁਰੂ ਨਾਨਕ ਦੇਵ ਜੀ ਚੱਲ ਪਏ ਘਰੋਂ, ਉਹਨਾਂ ਦੇ ਮਗਰ ਮਗਰ ਬਹੁਤ ਸਾਰੇ ਕੁੱਤੇ ਵੀ ਚੱਲ ਪਏ। ਲੋਕਾਂ ਨੇ ਦੇਖਿਆ ਕਿ ਗੁਰੂ ਨਾਨਕ ਦੇਵ ਜੀ ਕਿਤੇ ਜਾਂਦੇ ਪਏ ਆ, ਹੱਥ 'ਚ ਲਾਠੀ ਫੜੀ ਹੋਈ ਆ, ਪਿੱਛੇ ਪਿੱਛੇ ਕੁੱਤੇ ਜਾ ਰਹੇ ਆ। ਉਹ ਕੁੱਤਿਆਂ ਨੂੰ ਕਦੀ ਗੁੱਸਾ ਹੁੰਦੇ, ਕੁੱਤੇ ਫੇਰ ਮਗਰ ਮਗਰ ਤੁਰ ਪੈਂਦੇ, ਕਦੀ ਉਹਨਾਂ ਨੂੰ ਪਿਆਰ ਕਰਦੇ, ਪਰ ਕੁੱਤੇ ਉਹਨਾਂ ਦੇ ਮਗਰ ਮਗਰ ਤੁਰ ਪੈਂਦੇ। ਇਸ ਤਰ੍ਹਾਂ ਹੀ ਦੇਖ ਕੇ ਉਹ ਬੜੇ ਸੰਗਤ ਹੈਰਾਨ ਹੋਈ ਕਿ ਅੱਜ ਬਾਬਾ ਜੀ ਕਿੱਧਰ ਨੂੰ ਚੱਲ ਪਏ ਹੈਗੇ ਆ, ਅਤੇ ਸੰਗਤ ਨੇ ਵੀ ਪਿੱਛੇ ਪਿੱਛੇ ਜਾਣ ਦੀ ਸੋਚ ਲਿਆ ਅਤੇ ਸੰਗਤ ਵੀ ਉਹਨਾਂ ਦੇ ਮਗਰ ਮਗਰ ਹੀ ਹੋ ਲਈ। ਉਹਨਾਂ ਨੇ ਸੋਚਿਆ ਗੁਰੂ ਨਾਨਕ ਦੇਵ ਜੀ ਕਿਤੇ ਚੱਲੇ ਹੈਗੇ ਆ ਪਹਾੜਾਂ ਵਿੱਚ, ਅਤੇ ਅਸੀਂ ਵੀ ਕਿਉਂ ਨਾ ਇਹਨਾਂ ਦੇ ਨਾਲ ਹੀ ਚੱਲ ਪਈਏ। ਅਤੇ ਕੁੱਤਿਆਂ ਦੇ ਨਾਲ ਨਾਲ ਸੰਗਤ ਵੀ ਜਾਪ ਕਰਦੀ ਹੋਈ ਪਿੱਛੇ ਪਿੱਛੇ ਤੁਰ ਪਈ। ਜਦ ਉਹ ਕਾਫੀ ਦੂਰ 'ਤੇ ਚਲੇ ਗਏ, ਉਹਨਾਂ ਨੇ ਪਿੱਛੇ ਸਾਰਿਆਂ ਨੂੰ ਕਿਹਾ ਵੀ ਤੁਸੀਂ ਮੇਰੇ ਪਿੱਛੇ ਕਿਉਂ ਆ ਰਹੇ ਹੋ? ਤੁਸੀਂ ਵਾਪਸ ਜਾਓ, ਤੁਸੀਂ ਮੇਰੇ ਪਿੱਛੇ ਨਾ ਆਵੋ। ਪਰ ਉਹਨਾਂ ਚੋਂ ਸੰਗਤ ਨੇ ਕਿਸੇ ਨੇ ਨਾ ਸੁਣੀ, ਉਹ ਚੁੱਪ ਕਰਕੇ ਪਿੱਛੇ ਪਿੱਛੇ ਤੁਰਦੇ ਰਹੇ। ਬਾਬਾ ਜੀ ਨੇ ਫਿਰ ਇੱਕ ਦੋ ਵਾਰੀ ਕਿਹਾ ਵੀ ਤੁਸੀਂ ਕਿਉਂ ਮੇਰੇ ਪਿੱਛੇ ਆ ਰਹੇ ਆ? ਤੁਸੀਂ ਵਾਪਸ ਜਾਓ ਆਪਣੇ ਆਪਣੇ ਘਰਾਂ ਨੂੰ, ਮੇਰਾ ਕੋਈ ਟਿਕਾਣਾ ਨਹੀਂ ਆ, ਮੈਂ ਕਿੱਥੇ ਜਾਣਾ ਆ। ਪਰ ਸੰਗਤ ਨੇ ਇਹ ਗੱਲ ਨਾ ਸੁਣੀ, ਨਾ ਹੀ ਉਹ ਬੇਜ਼ੁਬਾਨ ਜਿਹੜੇ ਕੁੱਤੇ ਸੀਗੇ ਉਹ ਤੇ ਬਾਬਾ ਜੀ ਦੇ ਨਾਲ ਨਾਲ ਤੁਰੀ ਗਏ। ਇਸ ਤਰ੍ਹਾਂ ਕਰਦੇ ਕਰਦੇ ਬਾਬਾ ਜੀ ਨੇ ਇੱਕ ਬਗਲ ਚੋਂ ਥੈਲਾ ਕੱਢਿਆ, ਝੋਲੀ ਕੱਢੀ, ਕੱਢ ਕੇ ਅਤੇ ਬਹੁਤ ਸਾਰੇ ਸਿੱਕੇ ਜਿਹੜੇ ਸੀਗੇ ਉਹ ਪਿੱਛੇ ਨੂੰ ਸੁੱਟ ਦਿੱਤੇ। ਉਹ ਸਿੱਕੇ ਚਾਂਦੀ ਦੇ ਸਨ। ਜਦ ਕੁਛ ਲੋਕਾਂ ਨੇ ਦੇਖਿਆ ਕਿ ਬਾਬਾ ਜੀ ਨੇ ਚਾਂਦੀ ਦੇ ਸਿੱਕੇ ਪਿੱਛੇ ਨੂੰ ਸੁੱਟਣੇ ਸ਼ੁਰੂ ਕਰ ਦਿੱਤੇ ਆ, ਅਤੇ ਬਹੁਤ ਸਾਰੀ ਸੰਗਤ ਨੇ ਉਹ ਸਿੱਕੇ ਚੁੱਕਣੇ ਸ਼ੁਰੂ ਕਰ ਲਏ। ਉਹ ਸਿੱਕਿਆਂ ਦੇ ਜਦ ਬਹੁਤ ਸਾਰੇ ਸਿੱਕੇ ਚੁੱਕ ਕੇ ਅਤੇ ਵਾਪਸ ਘਰਾਂ ਨੂੰ ਹੋ ਗਏ। ਪਰ ਫਿਰ ਵੀ ਜਿਹੜੀ ਸੰਗਤ ਸੀਗੀ, ਅੱਧੇ ਤੋਂ ਜ਼ਿਆਦਾ ਸੰਗਤ ਜਿਹੜੀ ਸੀ ਬਾਬਾ ਜੀ ਦੇ ਮਗਰ ਮਗਰ ਤੁਰੀ ਗਈ। ਬਾਬਾ ਜੀ ਨੇ ਫਿਰ ਉਹਨਾਂ ਨੂੰ ਕਿਹਾ, ਭਾਈ ਤੁਸੀਂ ਮੇਰੇ ਪਿੱਛੇ ਕਿਉਂ ਆਉਂਦੇ ਪਏ ਆ? ਤੁਸੀਂ ਵਾਪਸ ਆਪਣੇ ਘਰਾਂ ਨੂੰ ਚਲੇ ਜਾਓ।
ਪਰ ਉਹ ਸੰਗਤ ਬਾਬਾ ਜੀ ਨੂੰ ਪਿਆਰ।
ਪਿਆਰ ਕਰਦੀ ਸੀ। ਉਹ ਪਿੱਛੇ ਪਿੱਛੇ ਹੀ ਤੁਰੇ ਗਏ। ਉਹਨਾਂ ਨੇ ਬਾਬਾ ਜੀ ਦੀ ਕੋਈ ਗੱਲ ਨਹੀਂ ਸੁਣੀ ਹੈਗੀ। ਬਾਬਾ ਜੀ ਨੇ ਆਪਣੇ ਬਗਲ ਚੋਂ ਫਿਰ ਇੱਕ ਝੋਲੀ ਕੱਢੀ, ਉਹਦੇ ਵਿੱਚ ਸੋਨੇ ਦੇ ਸਿੱਕੇ ਸੀਗੇ। ਉਹਨਾਂ ਨੇ ਫਿਰ ਪਿੱਛੇ ਮੁੱਠਾਂ ਭਰ ਭਰ ਕੇ ਸੁੱਟਣੇ ਸ਼ੁਰੂ ਕਰ ਦਿੱਤੇ। ਸੰਗਤ ਨੇ ਫਿਰ ਉਹ ਚੁੱਕੇ। ਜਦੋਂ ਉਹਨਾਂ ਦੀਆਂ ਝੋਲੀਆਂ ਭਰ ਗਈਆਂ, ਉਹ ਫਿਰ ਘਰਾਂ ਨੂੰ ਵਾਪਸ ਹੋ ਗਏ। ਇਸ ਤਰ੍ਹਾਂ ਸਾਰੀ ਸੰਗਤ ਜਿਹੜੀ ਸੀ ਵਾਪਸ ਹੋ ਗਈ। ਬਾਬਾ ਜੀ ਅੱਗੇ ਨੂੰ ਤੁਰ ਪਏ। ਜਦ ਅੱਗੇ ਤੁਰੇ ਜਾਂਦੇ ਉਹਨਾਂ ਨੇ ਦੇਖਿਆ ਕਿ ਮੇਰੇ ਪਿੱਛੇ ਹਾਲੇ ਵੀ ਇੱਕ ਸੰਗਤ ਦਾ ਬੰਦਾ ਤੁਰੀ ਜਾਂਦਾ ਆ।
ਉਹਨਾਂ ਨੇ ਸੰਗਤ ਤੋਂ ਦੇਖਿਆ ਕਿ ਸਾਰੀ ਸੰਗਤ ਜਿਹੜੀ ਆ ਵਾਪਸ ਹੋ ਗਈ ਆ। ਭਾਈ ਲਹਿਣਾ ਜੀ ਮਗਰ ਮਗਰ ਤੁਰੇ ਆਉਂਦੇ ਆ। ਉਹ ਖੜ੍ਹੇ ਹੋਏ, ਉਹਨਾਂ ਨੇ ਕਿਹਾ, ਭਾਈ ਲਹਿਣਾ ਜੀ, ਤੁਸੀਂ ਕਿਉਂ ਮੇਰੇ ਪਿੱਛੇ ਆ ਰਹੇ ਹੋ? ਜਾਓ, ਤੁਸੀਂ ਵੀ ਆਪਣੇ ਘਰ ਨੂੰ ਮੁੜ ਜਾਵੋ। ਅਤੇ ਭਾਈ ਲਹਿਣਾ ਜੀ ਨੇ ਕਿਹਾ, ਸਤਿਗੁਰੂ ਜੀ, ਮੇਰਾ ਕੋਈ ਘਰ ਨਹੀਂ ਹੈਗਾ, ਮੇਰਾ ਘਰ ਤਾਂ ਆਪ ਜੀ ਦੇ ਚਰਨਾਂ ਦੇ ਵਿੱਚ ਹੀ ਹੈਗਾ ਆ। ਮੈਂ ਕਿਹੜੇ ਘਰ 'ਚ ਵਾਪਸ ਜਾਵਾਂ? ਮੈਨੂੰ ਆਪਣੇ ਚਰਨਾਂ 'ਚ ਹੀ ਨਿਵਾਸ ਦੇ ਦਿਓ, ਮੈਂ ਆਪ ਜੀ ਦੇ ਚਰਨਾਂ 'ਚ ਹੀ ਰਹਿਣਾ ਚਾਹੁੰਦਾ ਹਾਂ। ਕਹਿਣ ਲੱਗੇ, ਭਾਈ ਲਹਿਣਾ ਜੀ, ਆਪ ਜੀ ਨੂੰ ਜੋ ਵੀ ਚਾਹੀਦਾ ਹੈ ਆਪ ਲੈ ਲਓ ਔਰ ਆਪਣੇ ਵਾਪਸ ਹੋ ਜਾਓ। ਭਾਈ ਲਹਿਣਾ ਜੀ ਕਹਿਣ ਲੱਗੇ, ਸਤਿਗੁਰੂ, ਜਿੱਥੇ ਵੀ ਤੁਸੀਂ ਜਾਓਗੇ ਮੈਨੂੰ ਆਪਣੇ ਨਾਲ ਲੈ ਜਾਓ, ਮੇਰਾ ਨਿਵਾਸ ਤੁਹਾਡੇ ਚਰਨਾਂ ਵਿੱਚ ਹੀ ਹੈਗਾ ਆ, ਮੈਂ ਆਪ ਜੀ ਦੇ ਚਰਨਾਂ ਵਿੱਚ ਹੀ ਰਹਿਣਾ ਚਾਹੁੰਦਾ ਹਾਂ। ਤਦ ਬਾਬਾ ਜੀ ਨੇ ਦੇਖਿਆ ਕਿ ਭਾਈ ਲਹਿਣਾ ਜੀ ਵਾਪਸ ਨਹੀਂ ਜਾ ਰਹੇ ਅਤੇ ਉਹਨਾਂ ਨੇ ਉਹਨੂੰ ਆਪਣੇ ਗਲ ਨਾਲ ਲਾ ਲਿਆ, ਆਪਣੀ ਛਾਤੀ ਨਾਲ ਲਾ ਲਿਆ ਅਤੇ ਪਿਆਰ ਕੀਤਾ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਆਪਣੀ ਗੁਰਤਾ ਗੱਦੀ ਜਿਹੜੀ ਸੀਗੀ ਭਾਈ ਲਹਿਣਾ ਜੀ ਨੂੰ ਦੇ ਦਿੱਤੀ, ਜਿਨ੍ਹਾਂ ਦਾ ਨਾਮ ਗੁਰੂ ਅੰਗਦ ਦੇਵ ਜੀ ਹੈਗਾ ਆ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਸੱਚੇ ਗੁਰੂ ਦੀ ਪਰਖ ਕੀਤੀ ਅਤੇ ਉਹਨਾਂ ਨੂੰ ਆਪਣੀ ਛਾਤੀ ਨਾਲ ਲਾ ਲਿਆ ਅਤੇ ਗੁਰਦਾ ਗੱਦੀ 'ਤੇ ਬਿਠਾ ਦਿੱਤਾ। ਇਸ ਤਰ੍ਹਾਂ ਭਾਈ ਲਹਿਣਾ ਜੀ ਗੁਰੂ ਦੇ ਉਪਦੇਸ਼ਾਂ 'ਤੇ ਚੱਲਦੇ ਹੋਏ ਸੰਗਤ ਦੀ ਸੇਵਾ ਕਰਦੇ ਰਹੇ।